ਮਾਰਿਆ ਜੋ ਕਤਲ ਕਰਦਾ ਦਾ ਨਾਮ ਆ। ਟਿੱਕ ਗਿਆ। ਹੋਰ ਇਹ ਬੰਦਾ ਮਾਰਦਾ। ਉਰੇ ਆ ਜਾ ਉਰੇ ਆ ਜਾ। ਮੈਨੇ ਮਾਰਿਆ। ਬੰਦਾ ਹੋਰ ਖੜਿਆਣੇ ਕਰਤੀ ਗੱਲਾਂ ਉਹਨਾਂ ਦੇ। ਕਰਦਾ। ਰੋਕਣੇ ਰੋਡ ਜਾਮ ਕੀਤਾ ਹੈ। ਦੇਖੋ ਹੁਣ ਪੁਲਿਸ ਪ੍ਰਸ਼ਾਸਨ ਆਉਂਦਾ ਦਾ ਕੀ ਕਾਰਵਾਈ ਕਰਦਾਗਾ। ਇੱਕ ਨੌਜਵਾਨ ਦਾ ਕੱਲ ਸ਼ਾਮ 6 ਵਜੇ ਦੇ ਕਰੀਬ ਜੋ ਕਤਲ ਕਰ ਦਿੱਤਾ ਸੀ ਤੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਾਉਣ ਸੰਬੰਧੀ ਇਹ ਰੋੜ ਜਾਮ ਕੀਤਾਗਾ ਸਹੀ ਇੱਥੇ ਲੰਘੇ ਆ ਗਏ ਨਾ ਇੱਥੇ ਮੋੜਨ ਦੇ ਨੂੰ ਇਹ ਕਿਕਟ ਨੇ ਜਿਹੜਾ ਰੋਡ ਜਾਮ ਕਰਨਾ ਪੈ ਗਿਆ ਅੱਜ ਕੱਲ ਕਰੀਬ 6 ਵਜੇ ਸ਼ਾਮ ਦੇ ਸਾਡੇ ਇੱਥੋਂ ਅਮਨਦੀਪ ਸਿੰਘ ਗਗਨਦੀਪ ਸਿੰਘ ਪੁੱਤਰ ਸਰੂਪ ਚੰਦ ਦੇ ਲੜਕੇ ਉਹ ਫਰੂਟ ਦਾ ਕੰਮ ਕਰਦੇ ਆ ਕਿੱਥੇ ਜੀ ਬਾਹਰਲੇ ਡੇ ਦੇ ਉੱਪਰ ਜੀ ਅੱਛਾ ਬਾਹਰਲੇ ਉੱਪਰ ਰੈਡੀ ਰਾਂਦੇ ਫਰੂਟ ਦੀ ਜੀ ਠੀਕ ਹੈ ਜੀ ਉਹਨਾਂ ਤੋਂ ਕੋਈ ਅਣਪਛਾਤੇ ਆਦਮੀ ਜਿਨ੍ਹਾਂ ਨੂੰ ਦੱਸਿਆ ਗਿਆ ਵੀ ਮੋਗੇ ਕੋਲ ਦੇ ਹੈਗੇ ਆ ਉਹਨਾਂ ਨੇ ਆ ਕੇ ਇਹ ਤੋਂ ਫਰੂਟ ਤਲਾ ਲਿਆ ਅੱਛਾ ਜਦੋਂ ਇਹਨੇ ਪੈਸੇ ਮੰਗੇ ਤਾਂ ਉਹਨਾਂ ਨੇ ਆਸ ਵਿੱਚ ਤੇ ਤਰਕਾਰਵਾਜੀ ਸ਼ੁਰੂ ਕਰਤੀ ਪੈਸੇ ਮੰਗਣ ਤੋਂ ਬਾਅਦ ਫਿਰ ਉਹਨਾਂ ਕੋਲ ਤੇਜ ਹਥਿਆਰ ਸੀਗੇ ਜਿਨ੍ਹਾਂ ਨੇ ਇਸ ਅਮਨਦੀਪ ਤੇ ਇਹਨਾਂ ਨੇ ਹਮਲਾ ਕਰਤਾ ਜੀ ਉਸ ਤੋਂ ਬਾਅਦ ਜੀਰ ਉਸ ਤੋਂ ਬਾਅਦ ਅਮਨਜੀਤ ਨੂੰ ਅਮਨਦੀਪ ਨੂੰ ਜੀ ਆਪਣਾ ਤਵਾਥੇਵਲ ਹਸਪੀਟਲ ਚ ਲੈ ਗਏ ਪੁੱਤਰ ਰੈਵਰ ਕਰਕੇ ਬਰਨਾਲੇ ਲਈ ਭੇਜਤਾ ਅੱਜ ਉਹਨਾਂ ਦੀ ਡੈਥ ਹੋ ਗਈ ਅੱਛਾ ਹੁਣ ਤੁਸੀਂ ਧਰਨਾ ਲਗਾਇਆ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ ਸਾਡੀ ਇਹੀ ਮੰਗ ਹੈ ਵੀ ਕਾਤਰਾ ਨੂੰ ਸਹਾਇਤਾ ਦਿੱਤੀ ਜਾਵੇ ਬੰਦੀ ਕਾਰਵਾਈ ਕੀਤੀ ਜਾਵੇ ਹੁਣ ਸ ਵੱਲੋਂ ਵੈਸੇ ਜਿਹੜੇ ਬੰਦੇ ਸੀ ਉਹ ਤਾਂ ਫੜ ਲਏ ਗਏ ਐ ਪੁਲਿਸ ਦੀ ਕਸਟਡੀ ਚ ਐ ਹੁਣ ਤੁਸੀਂ ਉਸ ਤੋਂ ਬਾਅਦ ਕੀ ਕਹਿਣਾ ਚਾਹੁੰਦੇ ਮੰਗਣਾ ਚਾਹੁੰਦੇ ਨਹੀਂ ਇੱਕ ਬੰਦਾ ਹੀ ਫੜਿਆ ਜੀ ਦੋ ਵਜੇ ਬਾਹਰ ਨਹੀਂ ਜਿਹੜਾ ਜਿਹਨੇ ਮੇਨ ਮਾਰਿਆ ਸੀ ਉਹ ਫੜਿਆ ਪਿਆ ਬੰਦਾ ਨਹੀਂ ਨਹੀਂ ਇੱਕ ਫੜਿਆ ਇੱਕ ਬਾਹਰ ਆਈ ਇੱਕ ਫੜਿਆ ਇੱਕ ਬਾਹਰ ਆਈ ਪਚੌਤ ਉਹ ਭੱਜ ਗਿਆ ਮੁੱਖ ਤੋਂ ਹਾਂਜੀ ਇੱਕ ਜੀ ਨੇ ਚੈਨ ਸਿਟੀ ਤੋਂ ਤਵੇ ਦਾ ਵੀ ਫੜਿਆ ਜੀ